ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਅੱਜ ਦਾ ਵਿਚਾਰ: ਅੱਜ ਦਾ ਮਨੁੱਖ ਧਾਰਮਿਕ ਸਥਾਨ ਤੇ ਜਾ ਕੇ ਪੂਜਾ ਕਰਦਾ ਹੈ ਤੇ ਘਰ ਵਿੱਚ ਕਲੇਸ਼ ਪਾਈ ਰੱਖਦਾ ਹੈ। ਧਾਰਮਿਕ ਮਖੌਟਾ ਪਾ ਕੇ ਸਾਰਾ ਦਿਨ ਪਾਪ ਕਰਦਾ ਹੈ। ਸਵੇਰੇ ਸ਼ਾਮੀ ਧਾਰਮਿਕ ਸਥਾਨ ਤੇ ਜਾ ਕੇ ਛੱਪਣ ਭੋਗ ਚੜਾਉਂਦਾ ਹੈ। ਧਾਰਮਿਕ ਸਥਾਨ ਇਹੋ ਜਿਹੀ ਜਗ੍ਹਾ ਹੈ ਜਿੱਥੇ ਅਮੀਰ ਅੰਦਰ ਤੇ ਗਰੀਬ ਬਾਹਰ ਭੀਖ ਮੰਗਦਾ ਹੈ। ਪੈਰਾਂ ਵਿੱਚ ਪਾਉਣ ਵਾਲੀ ਪਾਇਲ ਹਜ਼ਾਰਾਂ ਰੁਪਏ ਦੀ ਆਉਂਦੀ ਹੈ, ਪਰ ਮੱਥੇ ਤੇ ਲਗਾਉਣ ਵਾਲੀ ਬਿੰਦੀ ਇੱਕ ਰੁਪਏ ਵਿੱਚ ਆ ਜਾਂਦੀ ਹੈ। ਕੀਮਤ ਮਾਇਨੇ ਨਹੀਂ ਰੱਖਦੀ, ਕੰਮ ਦੀ ਮਹੱਤਤਾ ਹੈ। ਸ਼ਰਾਬੀ ਸ਼ਰਾਬ ਲੈਣ ਠੇਕੇ ਤੇ ਜਾਂਦਾ ਹੈ, ਪਰ ਦੁੱਧ ਵਾਲਾ ਘਰ ਘਰ ਆ ਕੇ ਦੁੱਧ ਵੇਚਦਾ ਹੈ। ਸ਼ਰਾਬ ਵਿੱਚ ਪਾਣੀ ਮਿਲਾ ਕੇ ਲੋਕ ਪੀਂਦੇ ਹਨ ਤੇ ਦੁੱਧ ਵਾਲੇ ਨੂੰ ਪੁੱਛਦੇ ਹਨ, ਕਿਤੇ ਪਾਣੀ ਤਾਂ ਨਹੀਂ ਮਿਲਾਇਆ? ਸਹੀ ਰਸਤੇ ਤੇ ਕੋਈ ਨਹੀਂ ਜਾਂਦਾ, ਬੁਰੇ ਰਸਤੇ ਤੇ ਭੱਜ ਕੇ ਜਾਂਦੇ ਹਨ। ਸੋ ਵੀਰੋ, ਕਿਸ ਤਰ੍ਹਾਂ ਲੱਗੇ ਵਿਚਾਰ ਕਮੈਂਟ ਕਰਕੇ ਦੱਸਣਾ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।